ਅ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਔਰ ਮੈਂ ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ। ਔਰ ਦੋਸਤੋ, ਤੁਹਾਨੂੰ ਪਤਾ ਹੈ ਕਿ ਆਪਣੇ ਅਬੋਹਰ ਸ਼ਹਿਰ ਦੇ ਵਿੱਚ ਪਿਛਲੀ ਸੱਤ ਤਾਰੀਖ ਨੂੰ ਜਿਹੜਾ ਸੰਜੇ ਵਰਮਾ ਜੀ ਦਾ ਮਰਡਰ ਹੋਇਆ ਔਰ ਬਹੁਤ ਦਰਦਨਾਕ ਹਾਦਸਾ ਸੀ ਅ, ਵਰਮਾ ਪਰਿਵਾਰ ਵਾਸਤੇ, ਸਾਰੇ ਆਪਣੇ ਅਬੋਹਰ ਵਾਸੀਆਂ ਵਾਸਤੇ। ਔਰ ਜਗਤ ਵਰਮਾ ਜੀ ਨੇ ਵੀ ਵਾਰ-ਵਾਰ, ਅ, ਵਰਮਾ ਪਰਿਵਾਰ ਨੇ ਵੀ ਬੇਨਤੀ ਕੀਤੀ ਹੈ ਕਿ ਸ- ਇਸ ਅ, ਕ- ਕਤਲ ਕਾਂਡ ਤੇ ਰਾਜਨੀਤੀ ਨਾ ਕੀਤੀ ਜਾਵੇ। ਉਹ ਬਹੁਤ ਜ਼ਿਆਦਾ ਦੁਖੀ ਹੈ। ਮੈਂ ਵੀ ਪਿਛਲੇ ਇੱਕ ਹਫ਼ਤੇ ਤੋਂ ਉਹਨਾਂ ਦੇ ਨਾਲ ਜਾਣਾ, ਕੱਲ੍ਹ ਵੀ ਉਹਨਾਂ ਦੇ ਘਰ ਜਾ ਕੇ ਮਿਲ ਕੇ ਆਇਆ। ਬਟ ਮੈਨੂੰ ਬੜਾ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਆਪਣਾ ਚੌਧਰੀ ਸੁਨੀਲ ਕੁਮਾਰ ਜੀ ਜਾਖੜ, ਪ੍ਰਧਾਨ ਬੀਜੇਪੀ ਪੰਜਾਬ, ਉਹਨਾਂ ਨੇ ਇੱਥੇ ਧਰਨਾ ਵੀ ਲਗਾਇਆ ਅਬੋਹਰ ਸ਼ਹਿਰ ਦੇ ਵਿੱਚ ਅੱਠ ਤਰੀਕ, ਔਰ ਉਹਨਾਂ ਨੇ ਕਿਹਾ ਕਿ ਜੇ ਜਿਹੜੇ ਗੈਂਗਸਟਰ ਹੈ, ਇਹਨਾਂ ਨੂੰ ਠੱਲ੍ਹ ਪਾਉਣ ਵਾਸਤੇ ਇੱਥੇ ਯੋਗੀ ਰਾਜ ਚਾਹੀਦਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਉਹ ਪਿਛਲੇ ਪਚਵੰਜਾ ਸਾਲਾਂ ਤੋਂ ਉਹਨਾਂ ਦਾ ਪਰਿਵਾਰ ਇੱਥੇ ਰਾਜਨੀਤੀ ਦੇ ਵਿੱਚ ਹੈ, ਅਬੋਹਰ ਦੀ ਰਾਜਨੀਤੀ ਕਰ ਰਿਹਾ ਹੈ। ਮੈਂ ਤੁਹਾਨੂੰ ਪੱਤਰਕਾਰ ਅ, ਭਰਾਵਾਂ ਨੂੰ ਇੱਕ ਸਵਾਲ ਕਰਦਾ, ਤੁਸੀਂ ਮੈਨੂੰ ਸਵਾਲ ਕਰੋ ਵੀ ਇਹ ਸਾਰੇ ਗੈਂਗਸਟਰਸ ਆਂਦੇ ਕਿੱਥੋਂ ਹੈ? ਇਹ ਆਂਦੇ ਕਿੱਥੋਂ ਹੈ? ਇਹ ਸਾਰੇ ਅਬੋਹਰ ਸਬ ਡਿਵੀਜ਼ਨ ਦੇ ਅ, ਚੋਂ ਆਏ ਆ ਪਿਛਲੇ ਪਚਵੰਜਾ ਸਾਲਾਂ ਤੋਂ, ਤੇ ਅੱਜ ਜਦੋਂ ਉਹ ਸੱਤਾ ਦੇ ਵਿੱਚ ਨਹੀਂ ਹੈ ਤਾਂ ਕਹਿ ਰਹੇ ਕਿ ਯੋਗੀ ਰਾਜ ਚਾਹੀਦਾ। ਇਹ ਗੈਂਗਸਟਰ ਪੈਦਾ ਹੀ ਕਿਉਂ ਹੋਏ ਉਹਨਾਂ ਦੇ ਰਾਜ ਦੇ ਵਿੱਚ? ਫਿਰ ਉਹ ਚੰਡੀਗੜ੍ਹ ਜਾ ਕੇ ਪ੍ਰੈਸ ਕਾਨਫਰੰਸ ਕਰਦੇ ਆ ਕਿ ਜੀ ਵਿਧਾਨ ਸਭਾ ਦੇ ਵਿੱਚ ਸ਼ਰਧਾਂਜਲੀ ਦਿੱਤੀ ਗਈ ਹੈ ਜਗਤ ਵਰਮਾ ਨੂੰ। ਜੇ ਇੱਦਾਂ ਦੀ ਸ਼ਰਧਾਂਜਲੀ ਦੇਣੀ ਹੈ ਤਾਂ ਜਿਹੜੀ ਲਿਸਟ ਹੈ ਉਹ ਬੜੀ ਲੰਮੀ ਹੋ ਜਾਏਗੀ। ਵਾਈ ਸੰਜੇ ਵਰਮਾ? ਕੀ ਉਹਨਾਂ ਨੂੰ ਦਰਦ ਨਹੀਂ ਆਪਦੇ ਅਬੋਹਰ ਦੇ ਅਹ, ਅਬੋਹਰ ਅਹ, ਦੇ ਸ਼ਹਿਰੀ ਦਾ? ਉਹਨਾਂ ਦਾ ਇੰਨਾ ਦਰਦਨਾਕ ਕਤਲਕਾਂਡ ਕੀਤਾ ਗਿਆ। ਫਿਰ ਉਹਨਾਂ ਨੇ ਦੁਬਾਰਾ ਪ੍ਰੈਸ ਕਾਨਫਰੰਸ ਕੀਤੀ ਉੱਥੇ ਚੰਡੀਗੜ੍ਹ ਬੀਜੇਪੀ ਦਫ਼ਤਰ ਦੇ ਵਿੱਚ। ਸਿੱਧੇ ਔਰ ਅਸਿੱਧੇ ਤੌਰ ਤੇ ਮੇਰੇ ਤੇ ਇਲਜ਼ਾਮ ਲਗਾਏ ਗਏ ਹੈ ਕਿ ਗੈਂਗਸਟਰ ਨਹੀਂ ਸਾਹਿਬ, ਅੱਜ ਕੱਲ੍ਹ ਗੈਂਗਸਟਰ ਵਿਧਾਨ ਸਭਾ ਦੇ ਵਿੱਚ ਚਿੱਟੇ ਕੁੜਤੇ ਪਜਾਮੇ ਪਾ ਕੇ ਪਹੁੰਚ ਗਏ ਹੈ ਔਰ ਜਿਹੜੇ ਉੱਥੇ ਸ਼ਰਧਾਂਜਲੀਆਂ ਦਿੰਦੇ ਫਿਰਦੇ ਆ, ਉਹ ਅਸਲੀ ਗੈਂਗਸਟਰ ਹੈ ਔਰ ਉਹ ਵਰਮਾ ਪਰਿਵਾਰ ਤੋਂ ਮਹੀਨਾ ਲੈਂਦੇ ਆ। ਤਾਂ ਜਾਖੜ ਸਾਹਿਬ, ਤੁਸੀਂ ਪੂਰੇ ਪੰਜਾਬ ਦੇ ਮੀਡੀਆ ਰਾਹੀਂ ਇਹ ਆਪਣੀ ਗੱਲ ਪੰਜਾਬ ਦੇ ਲੋਕਾਂ ਨੂੰ ਦੱਸੀ ਹੈ ਔਰ ਅੱਜ ਮੈਂ ਵੀ ਮੀਡੀਆ ਰਾਹੀਂ ਅ, ਸਾਰੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਇਹ ਦੋਸ਼ ਜਿਹੜੇ ਮੇਰੇ ਤੇ ਲਗਾਏ ਗਏ ਆ ਸਿੱਧੇ ਔਰ ਅਸਿੱਧੇ ਤੌਰ ਤੇ, ਇਹਨਾਂ ਨੂੰ ਸਾਬਤ ਕਰ ਦਿਓ। ਅਗਰ ਤੁਸੀਂ ਸਾਬਤ ਕਰਤਾ ਤਾਂ ਮੈਂ ਅੱਜ ਆਪਦਾ ਅਸਤੀਫਾ ਨਾਲ ਲੈ ਕੇ ਆਇਆ ਪੰਜਾਬ ਵਿਧਾਨ ਸਭਾ ਤੋਂ। ਅਗਰ ਤੁਸੀਂ ਸਾਬਤ ਨਹੀਂ ਕਰ ਪਾਉਂਦੇ ਤਾਂ ਤੁਹਾਨੂੰ ਜਨਤਕ ਤੌਰ ਤੇ ਮਾਫੀ ਮੰਗਣੀ ਚਾਹੀਦੀ ਹੈ। ਇਹ ਇਹ ਚੀਜ਼ ਮੈਂ ਬਿਲਕੁਲ ਵੀ ਅ, ਮੈਂ ਚੀਜ਼ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗਾ ਜਿਹੜੇ ਉਹਨਾਂ ਨੇ ਮੇਰੇ ਤੇ ਇਲਜ਼ਾਮ ਲਗਾਏ ਆ।
ਇੱਕ ਫੋਟੋ ਜਾਰੀ ਹੋਈ ਹੈ ਜੀ, ਇੱਕ ਇੱਕ ਫੋਟੋ ਜਾਰੀ ਹੋਈ ਸੀ, ਅ, ਜਿਸ ਤੋਂ ਬਾਅਦ ਮਤਲਬ ਇਲਜ਼ਾਮ ਆਏ ਹੈ ਜੀ ਕਿ ਅ, ਜੋ ਆਰਜ਼ੂ ਬਿਸ਼ਨੋਈ ਨਾਮ ਦੀ ਆਈਡੀ ਆ, ਉਹ ਬੰਦਾ ਬੈਠਾ ਨਾ ਜੀ, ਉਹ ਤੁਹਾਡੀ ਵਾਇਰਲ ਹੋਈ ਹੈ ਜੀ।
ਹਾਂ, ਦੇਖੋ, ਮੈਂ ਮੇਰੀ ਪਹਿਲਾਂ ਵੀ ਕਾਫੀ ਆਪਣਾ ਉਸ ਇਸ਼ੂ ਤੇ ਵੱਖ-ਵੱਖ ਟੀਵੀ ਚੈਨਲਸ ਤੇ ਮੇਰੀ ਆਈ ਹੈ, ਬਾਈਟ ਆਈ ਹੈ। ਔਰ ਦੇਖੋ, ਅੱਜ ਅੱਜ ਰਸ਼ ਦੇਖੋ ਜੀ ਇੱਥੇ ਆਪਣਾ ਮੇਰੇ ਆਫਿਸ ਦੇ ਵਿੱਚ ਕਿੰਨਾ ਹੈ। ਹੁਣ ਕਈ ਅਸੀਂ ਪਿੰਡਾਂ 'ਚ ਜਾਂਦੇ ਹਾਂ, ਹਲਕਿਆਂ 'ਚ ਜਾਂਦੇ ਹਾਂ, ਲੋਕ ਸਾਡੇ ਨਾਲ ਫੋਟੋਆਂ ਕਰਾਉਂਦੇ ਆ। ਹੁਣ ਇਹਨਾਂ ਚੋਂ ਕੱਲ੍ਹ ਨੂੰ ਕੋਈ ਆਈਏਐਸ ਬਣੇ, ਆਈਪੀਐਸ ਬਣੇ ਜਾਂ ਕੋਈ ਗੈਂਗਸਟਰ ਬਣੇ, ਉਹਦੀ ਰਿਸਪੌਂਸਿਬਿਲਟੀ ਮੇਰੇ ਮੇਰੀ ਹੋਏਗੀ? ਫੋਟੋਆਂ ਕਰਾਉਂਦੇ ਨੇ। ਮੈਂ ਤਾਂ ਅੱਗੇ ਅੱਗੇ ਹੀ ਤੁਹਾਨੂੰ ਕਿਹਾ ਕਿ ਜਿੰਨੇ ਗੈਂਗਸਟਰਸ ਨੇ, ਉਹ ਸਾਰੇ ਅਬੋਹਰ ਸਬ ਡਿਵੀਜ਼ਨ ਚੋਂ ਆਉਂਦੇ ਨੇ। ਅੱਜ ਇਹ ਪਿਛਲੇ ਸਰਕਾਰਾਂ ਦੀ ਦੇਣ ਹੈ। ਇਹ ਕੋਈ ਗੈਂਗਸਟਰ ਤਿੰਨ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਤਾਂ ਪੈਦਾ ਪੈਦਾ ਹੋਏ ਨਹੀਂ ਹੈ। ਕਿਉਂ ਨਹੀਂ ਇੱਥੇ ਇਹਨਾਂ ਇਲਾਕਿਆਂ ਦੇ ਵਿੱਚ ਡਿਵੈਲਪਮੈਂਟ ਕਰਾਈ ਗਈ? ਕਿਉਂ ਨਹੀਂ ਸਕੂਲ ਅਪਗ੍ਰੇਡ ਕੀਤੇ ਗਏ? ਕਿਉਂ ਨਹੀਂ ਇੱਥੇ ਕਾਲਜ ਬਣਾਏ ਗਏ? ਜੇ ਇਹ ਸਭ ਕੁਝ ਕੀਤਾ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕੀਤਾ। ਔਰ ਮੈਨੂੰ ਦੱਸਦੇ ਹੋਏ ਵੀ ਖੁਸ਼ੀ ਹੋ ਰਹੀ ਹੈ, ਇਹ ਰਿਕਾਰਡ ਮੇਰੇ ਕੋਲ ਚਾਰ ਮਹੀਨੇ ਪੁਰਾਣਾ ਹੈ, ਕਿ ਸੈਂਤੀ ਸੌ ਤੋਂ ਵੱਧ ਨੌਕਰੀਆਂ ਜਿਹੜੀਆਂ ਉਹ ਸਾਡੇ ਇਕੱਲੇ ਬੱਲੂਆਣੇ ਹਲਕੇ ਦੇ ਬੱਚਿਆਂ ਨੂੰ ਮਿਲੀਆਂ ਇਹਨਾਂ ਤਿੰਨ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ 'ਚ।
ਤੁਹਾਡਾ ਸਰ ਵਰਮਾ ਪਰਿਵਾਰ ਨਾਲ ਦੋਸਤਾਨਾ ਸੰਬੰਧ ਕਦੋਂ ਤੋਂ ਹੈ ਜਿਹੜਾ ਨਾਲ?
ਬਹੁਤ ਪੁਰਾਣਾ। ਉਹਨਾਂ ਦਾ ਸੰਬੰਧ ਕਿਹਨਾਂ ਦੇ ਨਾਲ ਨਹੀਂ ਹੈ?
ਬਹੁਤ ਪੁਰਾਣਾ।
ਪੂਰੇ ਸ਼ਹਿਰ ਨਾਲ ਹੈ।
ਸਾਰਿਆਂ ਨਾਲ ਹੀ ਹਾਂ, ਤੁਸੀਂ ਜਿਵੇਂ ਐਕਟਿਵ ਦੇਖਦੇ ਸੀ ਉਹਨਾਂ ਦੇ ਰੈਗੂਲਰ ਦੋ ਤਿੰਨ ਦਿਨ ਲਗਾਤਾਰ ਜਿਵੇਂ ਰਹੇ ਹੋ ਬਤੌਰ ਐਮਐਲਏ ਜਾਂ ਜਿਸ ਤਰ੍ਹਾਂ ਉਹਨਾਂ ਨੂੰ ਵਿਚਰਨ ਕੀਤੇ ਹੋ, ਬੜਾ ਨੇੜੇ ਦਾ ਰਿਸ਼ਤਾ ਲੱਗਦਾ ਸੀ।
ਨਹੀਂ, ਮੇਰਾ ਉਹਨਾਂ ਨਾਲ ਮੇਰਾ ਉਹਨਾਂ ਨਾਲ ਸੰਬੰਧ ਐਜ਼ ਏ ਐਮਐਲਏ ਨਹੀਂ ਹੈ। ਉਹ ਮੇਰੇ ਵੱਡੇ ਭਰਾ, ਸਤਿਕਾਰਯੋਗ ਹੈ। ਮੈਂ ਉਹਨਾਂ ਦੇ ਪੈਰੀ ਹੱਥ ਲਗਾਉਣਾ।
ਲਗਾਤਾਰ ਤੁਸੀਂ ਕਾਫੀ ਟਾਈਮ ਉੱਥੇ ਰਹੇ ਹੋ।
ਮੈਂ ਅੱਜ ਵੀ ਸ਼ਾਮ ਨੂੰ ਵੀ ਜਾਵਾਂਗਾ ਉਹਨਾਂ ਦੇ ਘਰ।
ਤੇ ਇਹਦੇ ਕੋਲ ਹੁਣ ਕੀ ਕਦੋਂ ਤੱਕ ਮੇਨ ਆਰੋਪੀ ਕਦੋਂ ਮਿਲੂਗੀ? ਜਿਹੜਾ ਸ਼ੱਕੀ ਹੈਗਾ ਮੇਨ, ਜਿਹੜਾ ਮੇਨ ਸ਼ੂਟਰ ਨਹੀਂ ਪਕੜੇ ਜਾ ਰਹੇ।
ਜਿਹੜੇ ਮੇਨ ਸ਼ੂਟਰ ਉਹ ਨਹੀਂ ਪਕੜੇ ਗਏ ਤੱਕ।
ਦੇਖੋ, ਸਾਡੀਆਂ ਜਿਹੜੀਆਂ ਪੰਜਾਬ ਪੁਲਿਸ ਦੀਆਂ ਟੀਮਾਂ ਉਹ ਗਈਆਂ ਹੋਈਆਂ ਨੇ ਔਰ ਉਹਨਾਂ ਦੇ ਮਗਰ ਹੈ, ਔਰ ਬੜੀ ਜਲਦੀ ਤੁਹਾਨੂੰ ਫੜ ਕੇ ਅਸੀਂ ਉਹਨਾਂ ਨੂੰ ਅੰਦਰ ਕਰਾਂਗੇ।
ਤੇ ਸੁਨੀਲ ਜਾਖੜ ਜੀ ਨੂੰ ਤੁਹਾਡੇ ਨਾਲ ਪਰਸਨਲ ਕੀ ਹੋ ਗਿਆ ਕਿ ਉਹਨਾਂ ਨੇ ਐਡਾ ਵੱਡਾ ਬਿਆਨ ਦਿੱਤਾ? ਤੁਸੀਂ ਦੱਸ ਦਿਓ।
ਇਹ ਤਾਂ ਹੁਣ ਉਹੀ ਦੱਸ ਸਕਦੇ ਆ। ਮੈਂ ਤਾਂ ਦੇਖੋ, ਮੈਂ ਉਹਨਾਂ ਨੇ ਮੇਰੇ ਤੇ ਇਲਜ਼ਾਮ ਲਾਇਆ, ਮੈਂ ਆਪਣਾ ਅਸਤੀਫਾ ਨਾਲ ਲੈ ਕੇ ਆਇਆ ਐਮਐਲਏ ਸ਼ਿਪ ਤੋਂ, ਠੀਕ ਹੈ। ਜੇ ਉਹ ਇਲਜ਼ਾਮ ਸਾਬਤ ਨਹੀਂ ਕਰਦੇ ਤਾਂ ਜਨਤਕ ਤੌਰ ਤੇ ਮਾਫੀ ਮੰਗਣ,
ਨਹੀਂ ਤਾਂ ਇਸ ਤੋਂ ਬਾਅਦ ਵੀ ਕੋਈ ਸਟੈਪ ਚੁੱਕੋਗੇ ਤੁਸੀਂ?
ਉਹ ਦੇਖਾਂਗੇ ਬਾਅਦ 'ਚ।
ਐਮਐਲਏ ਸਾਹਿਬ, ਵਰਮਾ ਪਰਿਵਾਰ ਦੇ ਇਸ ਪੂਰਾ ਜਿਹੜਾ ਐਪੀਸੋਡ ਹੋਇਆ, ਇਹਦੇ ਹਾਲੇ ਤੱਕ ਜੋ ਪੁਲਿਸ ਦੀ ਕਾਰਵਾਈ ਹੈ, ਤੁਸੀਂ ਸੰਤੁਸ਼ਟ ਹੋ ਹਾਲੇ ਤੱਕ ਜੋ ਸਹੀ ਚੱਲ ਰਿਹਾ ਜਿਹੜਾ? ਕਿਉਂਕਿ ਲਾਅ ਐਂਡ ਆਰਡਰ ਤੇ ਆਏ ਸਵਾਲ ਉੱਠ ਰਹੇ ਨੇ ਪੰਜਾਬ ਦੇ ਹਾਲੇ ਤੱਕ।
ਇਹ ਸਾਨੂੰ ਦੇਖੋ ਦੇਖੋ ਮੈਂ ਕੱਲ ਵੀ ਉਹਨਾਂ ਦੇ ਕੋਲ ਗਿਆ ਸੀ, ਜਗਤ ਜੀ ਵਰਮਾ ਜੀ ਦੇ ਕੋਲ, ਔਰ ਮੇਰੀ ਕੱਲ ਵੀ ਉਹਨਾਂ ਨਾਲ ਡਿਟੇਲ ਦੇ ਵਿੱਚ ਗੱਲ ਹੋਈ ਆ। ਉਸ ਤੋਂ ਪਹਿਲਾਂ ਉਹਨਾਂ ਨੂੰ ਕੋਈ ਥ੍ਰੈਟ ਕਾਲ ਨਹੀਂ ਸੀ। ਜੇ ਅਗਰ ਆਈ ਹੁੰਦੀ ਤਾਂ ਉਹ ਜ਼ਰੂਰ ਦੱਸਦੇ, ਕਿਉਂਕਿ ਸੱਤ ਤਰੀਕ ਤੋਂ ਚਾਰ ਦਿਨ ਪਹਿਲਾਂ ਡੀਆਈਜੀ ਸਾਹਿਬ ਆਪਣੇ ਹਰਮਨਵੀਰ ਗਿੱਲ ਸਾਹਿਬ ਉਹਨਾਂ ਨੂੰ ਮਿਲ ਕੇ ਗਏ ਆ। ਦੋ ਤਿੰਨ ਦਿਨ ਪਹਿਲਾਂ ਐਸਐਸਪੀ ਗੁਰਮੀਤ ਸਿੰਘ ਜੀ ਉਹਨਾਂ ਨੂੰ ਮਿਲ ਕੇ ਗਏ ਆ। ਅਗਰ ਇਦਾਂ ਦੀ ਗੱਲ ਹੁੰਦੀ, ਉਹ ਉਹਨਾਂ ਨਾਲ ਸ਼ੇਅਰ ਜ਼ਰੂਰ ਕਰਦੇ।
ਸਰ, ਕਿਤੇ ਨਾ ਕਿਤੇ ਲੱਗਦਾ ਹੈ ਇਸ ਕੇਸ ਨੂੰ ਪੂਰਾ ਉਲਝਾਇਆ ਹੋਇਆ, ਹੁਣ ਤੱਕ ਨਾ ਜਨਤਕ ਹੋ ਪਾਇਆ, ਨਾ ਮੀਡੀਆ ਅੱਗੇ ਹੋ ਪਾਇਆ ਵੀ ਕਾਰਨ ਕੀ ਰਿਹਾ, ਵੀ ਹੱਤਿਆ ਕੀਤੀ ਕਿਉਂ ਗਈ। ਪੁਲਿਸ ਇਸ ਮਾਮਲੇ ਦਾ ਖੁਲਾਸਾ ਕਿਉਂ ਨਹੀਂ ਕਰ ਪਾ ਰਹੀ?
ਉਹ ਬੜੀ ਜਲਦੀ ਤੁਹਾਡੇ ਸਾਹਮਣੇ ਲਿਆਵਾਂਗੇ। ਔਰ ਸਾਡੀ ਪੰਜਾਬ ਪੁਲਿਸ, ਸਾਨੂੰ ਮਾਣ ਆ ਸਾਡੀ ਪੁਲਿਸ ਤੇ, ਉਹਨਾਂ ਨੇ ਇੰਨੀ ਜਲਦੀ ਜਿਹੜੀ ਕਾਰਵਾਈ ਕੀਤੀ। ਔਰ ਜਿਹੜੇ ਬਾਕੀ ਤਿੰਨ ਆਰੋਪੀ ਫਰਾਰ ਹੈ, ਉਹ ਵੀ ਜਲਦੀ ਫੜੇ ਜਾਣਗੇ ਔਰ ਦੋ ਆਰੋਪੀ ਹੋਰ ਫ- ਫੜ ਲੈਣੇ।
ਉਹਨਾਂ ਦੇ ਗੇਟ ਤੇ ਗੋਲੀਆਂ ਦੇ ਨਿਸ਼ਾਨ ਜਿਹੜੇ ਇੱਕ ਅਖਬਾਰ 'ਚ ਆਏ ਸੀ, ਸ਼ਾਇਦ ਰਿੰਕੂ ਜੀ ਬੈਠੇ ਕੋਲ ਹੀ, ਉਹ ਕੀ ਮਤਲਬ ਮਸਲਾ ਸੀ ਕਿ ਗੋਲੀਆਂ ਵੀ ਉਹਨਾਂ ਦੇ ਗੇਟ ਤੇ ਲੱਗੀਆਂ ਹੋਈਆਂ ਜਗਤ ਜੀ ਦੇ ਘਰ ਦੇ ਗੇਟ ਦੇ ਉੱਤੇ, ਕੋਈ ਅਖਬਾਰ 'ਚ ਆਇਆ ਸੀ।
ਨਹੀਂ, ਉਹ ਮੇਰੀ ਨੌਲੇਜ ਨਹੀਂ ਹੈ।
ਕੋਈ ਐਸਾ ਕੋਈ ਨੌਲੇਜ ਨਹੀਂ ਹੈਗਾ ਕੋਈ ਗੋਲੀਆਂ ਦੇ ਨਿਸ਼ਾਨ ਜਾਂ ਕੋਈ ਇਸ ਤਰ੍ਹਾਂ ਪਹਿਲੇ ਫਾਇਰਿੰਗ ਕੀਤੀ ਗਈ ਹੈ?
ਨਹੀਂ, ਅੱਜ ਕੋਈ
ਗੋਲੀਆਂ ਦੇ ਬਾਹਰ ਨਿਸ਼ਾਨ ਆ ਗੇਟ ਦੇ ਜੀ, ਚਾਰ ਨਿਸ਼ਾਨ ਨੇ।
ਇਹ ਕਦੋਂ ਦੀ ਗੱਲ ਹੈ?
ਇਹ ਉਹਨਾਂ ਦੇ ਅਸੀਂ ਮੈਂ ਨਿਊਜ਼ ਵੀ ਲਗਾਈ ਆ।
ਅਖਬਾਰ 'ਚ ਵੀ ਆਇਆ ਸ਼ਾਇਦ, ਭਾਸਕਰ
ਪਹਿਲਾਂ ਦੀ ਉਸ
ਨਹੀਂ, ਇਹ ਮੇਰੇ ਇਹ ਮੇਰੇ ਧਿਆਨ 'ਚ ਨਹੀਂ, ਨਾ ਹੀ ਨਾ ਹੀ ਉਹਨਾਂ ਨੇ ਮੈਨੂੰ ਕਦੇ ਦੱਸਿਆ
ਅਖਬਾਰ 'ਚ ਆਇਆ। ਧਿਆਨ 'ਚ ਨਹੀਂ
ਦੇਖੋ ਜੀ, ਇੱਕ
ਜੀ।
ਤੁਸੀਂ ਕਦੀ ਗੱਲ
ਗੱਲ ਤਾਂ ਕਲੀਅਰ ਹੈ ਜੀ, ਵਰਮਾ ਜੀ ਭਾਵੇਂ ਦੱਸਣ ਨਾ ਦੱਸਣ, ਇਸ ਕੇਸ ਦੇ ਵਿੱਚ ਕੁਛ ਨਾ ਕੁਛ ਹੈ ਜੀ, ਗੱਲ ਤਾਂ ਲੁਕੋਈ ਜਾ ਰਹੀ ਹੈ। ਐਵੇਂ ਤਾਂ ਕੋਈ ਕਿਸੇ ਦੇ ਫਾਇਰ ਨਹੀਂ ਕਰਦਾ ਤੇ ਨਾ ਕੋਈ ਕਿਸੇ ਤੋਂ ਕੁਝ। ਦੇਖੋ, ਅੱਜ ਗਿਆਰ੍ਹਵਾਂ ਦਿਨ ਹੈ, ਪੁਲਿਸ ਵੀ ਇਸ ਕੇਸ ਦਾ ਮੇਨ ਚੀਜ਼ ਟਰੇਸ ਨਹੀਂ ਕਰ ਪਾਈ। ਜੇ ਮੇਰੇ ਘਰੇ ਗੋਲੀ ਨਹੀਂ ਚੱਲੀ, ਅਬ ਕਿਸੇ ਹੋਰ ਦੇ ਘਰੇ ਨਹੀਂ ਗੋਲੀ ਚੱਲਦੀ, ਠੀਕ ਹੈ ਨਾ ਜੀ? ਅੱਜ ਤੁਸੀਂ ਸੁਨੀਲ ਜਾਖੜ ਜੀ ਦੇ ਖਿਲਾਫ ਪ੍ਰੈਸ ਕਾਨਫਰੰਸ ਮੰਨ ਲਓ ਦੋ ਵਾਲਾ ਪੱਖ ਰੱਖਿਆ, ਕੋਈ ਤੁਹਾਡੇ ਨਾਲ ਗੱਲ ਹੋਈ ਹੈ ਜਾਂ ਕੁਝ ਉਹਨਾਂ ਨੇ ਤਾਂ ਹੀ ਤੁਹਾਡੇ ਤੇ ਬਲੇਮ ਲਾਏ ਜਾਂ ਤੁਸੀਂ ਉਹਨਾਂ ਦਾ ਜਵਾਬ ਦੇ ਰਹੇ ਹੋ? ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਵਰਮਾ ਹੱਤਿਆ ਕਾਂਡ ਹੈ, ਇਹਦੇ ਮਗਰ ਕੋਈ ਨਾ ਕੋਈ ਕਹਾਣੀ ਅਜੇ ਤੱਕ ਸਾਹਮਣੇ ਕਿਉਂ ਨਹੀਂ ਆ ਰਹੀ?
ਕੋਈ ਥ੍ਰੈਟ ਵੀ ਨਹੀਂ ਆਇਆ ਕੋਈ
ਦੇਖੋ, ਉਹ ਬੜੀ ਬੜੀ ਜਲਦੀ ਆਪਣਾ ਪੁਲਿਸ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਜਦੋਂ ਮੇਨ ਆਰੋਪੀ ਜਲਦੀ ਫੜੇ ਜਾਣਗੇ, ਉਦੋਂ ਸਾਰੀਆਂ ਚੀਜ਼ਾਂ ਹੋਣਗੀਆਂ ਔਰ ਬਕਾਇਦਾ ਪ੍ਰੈਸ ਕਾਨਫਰੰਸ ਵੀ ਕੀਤੀ ਜਾਊਗੀ ਆਪਣਾ ਡੀਆਈਜੀ ਔਰ ਐਸਐਸਪੀ ਸਾਹਿਬ ਵੱਲੋਂ।
ਹੋਰ ਦੇ ਹਲਕਾ ਇੰਚਾਰਜ ਨਾਲ ਤੁਹਾਡੇ ਕਿਵੇਂ ਸੰਬੰਧ ਹੈਗੇ ਜੀ ਉਹਨਾਂ ਨਾਲ?
ਮੇਰੇ ਸਾਰਿਆਂ ਨਾਲ ਵਧੀਆ ਸੰਬੰਧ ਹੈ, ਬਹੁਤ ਵਧੀਆ ਸੰਬੰਧ ਹੈ।
ਉਹਨਾਂ ਨਾਲ ਤੁਸੀਂ ਕੀਤਾ ਕਿ ਆਪਸੇ ਤਾਲਮੇਲ ਵੀ ਆਪਾਂ ਜੋ ਕਾਂਡ ਹੋਇਆ ਇਹਨੂੰ ਆਪਾਂ ਕਿਵੇਂ ਸੋਲਵ ਕਰੀਏ, ਕਾਨੂੰਨ ਵਿਵਸਥਾ ਕਿਵੇਂ ਸਹੀ ਕਰੀਏ ਕੋਈ?
ਨਹੀਂ, ਉਹ ਸਾਡੀ ਹੋਈ ਹੈ, ਸੀਐਮ ਸਾਹਿਬ ਵੀ ਇਨ ਟੱਚ ਹੈ ਔਰ ਸੀਐਮ ਸਾਹਿਬ ਖੁਦ ਰਿਪੋਰਟ ਲੈ ਰਹੇ ਆ ਡੀਆਈਜੀ ਸਾਹਿਬ ਤੋਂ, ਐਸਐਸਪੀ ਸਾਹਿਬ ਤੋਂ।
ਇੱਕ ਇਹ ਗੱਲ ਵਾਲੇ ਨੇ ਬਿਨਾਂ ਪਰਮਿਸ਼ਨ ਤੋਂ, ਹੁਣੇ ਥੋੜ੍ਹੀ ਦੇਰ ਪਹਿਲਾਂ ਇੱਕ ਮੁੱਦਾ ਸੀ, ਬਿਨਾਂ ਪਰਮਿਸ਼ਨ ਤੋਂ ਜਿਹੜੀ ਪਾਈਪਾਂ ਤੋੜਤੀਆਂ ਸੀ ਦੀਆਂ, ਹੁਣੇ ਐਸਡੀਐਮ ਸਾਹਿਬ ਦੇ ਸਾਹਮਣੇ ਮੰਨੇ ਇਹ ਗੱਲ ਵਾਲੇ ਕਿ ਅਸੀਂ ਬਿਨਾਂ ਐਨਓਸੀ ਲਏ ਸਟੇਟ ਨਾਲ ਮਿਲ, ਸਟੇਟ ਦੇ ਜਿਹੜੇ ਅਧਿਕਾਰੀ ਉਹਨਾਂ ਨਾਲ ਮਿਲ ਕੇ ਇਹਨੂੰ ਪਾਈਪ ਨੂੰ ਤੋੜ ਦਿੱਤਾ ਗਿਆ। ਸਟੇਟ ਦੇ ਅਧਿਕਾਰੀ ਵੀ ਸੀ ਹਲੇ ਐਨਓਸੀ ਹੋਈ ਨਹੀਂ, ਪਾਈਪਾਂ ਪਹਿਲੇ ਤੋੜਤੇ, ਜਿਹਦੇ ਕਰਕੇ ਅੱਠ ਕਲੋਨੀਆਂ 'ਚ ਕਾਲਾ ਪਾਣੀ ਆ ਰਿਹਾ, ਸੀਵਰ ਦਾ ਪਾਣੀ ਲੋਕਾਂ ਦੇ ਘਰਾਂ 'ਚ ਆ ਰਿਹਾ, ਜਿਹਦੇ ਵਿੱਚ ਇਹਦੇ ਵਿੱਚ ਵੀ ਨਿਵਾਸੀ ਬੈਠੇ ਆ, ਸ਼ਾਇਦ ਖਾਲਸਾ ਜੀ ਵੀ ਹੋਣੇ ਇੱਥੇ ਜਾਂ ਕੋਈ ਉਹਨਾਂ ਦਾ ਬਹੁਤ ਵੱਡਾ ਮੁੱਦਾ ਹੈਗਾ ਜਿਹੜਾ ਏਅਰਟੈਲ ਵਾਲੇ ਬਿਨਾਂ ਐਨਓਸੀ ਲਏ ਤੋੜਤਾ, ਮਿਲੀ ਭਗਤ ਕਰਕੇ ਸਾਰਾ।
ਉਹ ਤੁਸੀਂ ਅਰੁਣ ਨਾਰੰਗ ਸਾਹਿਬ ਨਾਲ ਗੱਲ ਕਰੋ, ਕਿਉਂਕਿ ਅਬੋਹਰ ਤੋਂ ਹਲਕਾ ਇੰਚਾਰਜ,
ਉਹਨੂੰ ਆਪਾਂ ਉਹਨੂੰ ਆਪਾਂ ਭੇਜਿਆ ਜੀ ਉਹਨੂੰ
ਗੋਲਡੀ ਜੀ,
ਅਬੋ ਅਬੋਹਰ ਤੋਂ
ਕੰਪਲੇਂਟ।
ਤੁਸੀਂ ਬੱਲੂਆਣਾ ਦੇ ਐਮਐਲਏ ਹੈਗੇ ਹੋ, ਬੱਲੂਆਣਾ ਬਾਰੇ ਆਪਾਂ ਗੱਲ ਕਰਦੇ ਹਾਂ।
ਹਲਕਾ ਇੰਚਾਰਜ।
ਜਿਹੜੇ ਵਿਕਾਸ ਕਾਰਜ ਸਾਢੇ ਤਿੰਨ ਸਾਲ ਤੋਂ ਤੁਸੀਂ ਕਹਿ ਰਹੇ ਸੀ ਸ਼ੁਰੂ ਹੋਏ ਨਹੀਂ ਜਾਂ ਮੈਂ ਫੰਡ ਲੈ ਕੇ ਆਇਆ, ਹਾਈਐਸਟ ਫੰਡ ਜਦ ਤੱਕ ਆਏ ਨੇ ਸੱਤਰ ਸਾਲਾਂ 'ਚ, ਕਿੰਨੇ ਕੋ ਕੰਮ ਚੱਲ ਰਹੇ ਨੇ, ਕਿੰਨੇ ਕੋ ਪੈਂਡਿੰਗ ਨੇ, ਡੇਢ ਸਾਲ 'ਚ ਕਿਹੜੇ ਕੰਪਲੀਟ ਹੋ ਜਾਣਗੇ? ਆਪਣੀ ਅਚੀਵਮੈਂਟ ਦੀ ਗੱਲ ਕਰੀਏ।
ਦੇਖੋ, ਬੱਲੂਆਣਾ ਹਲਕੇ ਦੇ ਵਿੱਚ ਬਹੁਤ ਡਿਵੈਲਪਮੈਂਟ ਦੇ ਕੰਮ ਹੋਏ ਆ। ਅਸੀਂ ਇਕਤਾਲੀ ਜਿਹੜੇ ਚੁਤਾਲੀ ਖੇਡ ਸਟੇਡੀਅਮ ਅਸੀਂ ਪਹਿਲਾਂ ਬਣਾ ਚੁੱਕੇ ਆ ਔਰ ਇਕਤਾਲੀ ਖੇਡ ਸਟੇਡੀਅਮ ਜਿਹੜੇ ਤਕਰੀਬਨ ਬਾਰਾਂ ਕਰੋੜ ਉਣਹੱਤਰ ਲੱਖ ਰੁਪਏ ਦੀ ਲਾਗਤ ਨਾਲ ਸਾਡੇ ਪਾਸ ਹੋ ਗਏ, ਉਹ ਬੜੀ ਜਲਦੀ ਜਿਹੜੇ ਸਾਡੇ ਹਲਕੇ ਦੇ ਪਿੰਡਾਂ ਸ਼ੁਰੂ ਹੋ ਜਾਣਗੇ। ਔਰ ਅਸੀਂ ਮੈਂ ਮੁੱਖ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦਾ। ਅਸੀਂ ਇੱਕ ਸੌ ਇੱਕੀ ਕਿਲੋਮੀਟਰ ਸੜਕ ਹੈ ਜਿਹੜੀ ਉਹ ਬੱਲੂਆਣਾ ਨੂੰ ਦਿੱਤੀ ਹੈ ਉਹਨਾਂ ਨੇ, ਤਕਰੀਬਨ ਉੱਨੀ ਕਰੋੜ ਰੁਪਏ ਦੀ ਲਾਗਤ ਨਾਲ ਉਹ ਜਿਹੜੀ ਸੜਕ ਹੈ ਉਹ ਬਣਨਗੀਆਂ। ਔਰ ਪੰਚਾਇਤ ਘਰ ਵੀ ਅਸੀਂ ਬਣਾਏ ਆ ਚੌਦਾਂ ਤਿੰਨ ਕਰੋੜ ਰੁਪਏ ਦੀ ਲਾਗਤ ਨਾਲ। ਹੈਲਥ ਸੈਂਟਰ ਅਸੀਂ ਨੌ ਬਣਾਏ ਆ ਤਿੰਨ ਕਰੋੜ ਦੀ ਲਾਗਤ ਨਾਲ। ਸਟੇਡੀਅਮ ਅਸੀਂ ਇਕਤਾਲੀ ਬਣਾਏ ਆ ਬਾਰਾਂ ਕਰੋੜ ਰੁਪਏ ਦੀ ਲਾਗਤ ਨਾਲ।
ਔਰ ਪੈਂਹਠ ਕਿਲੋਮੀਟਰ ਸੜਕ ਅਸੀਂ ਬਣਾਈ ਹੈ ਅਠਾਰਾਂ ਕਰੋੜ ਰੁਪਏ ਦੀ ਲਾਗਤ ਨਾਲ।
ਸਰ, ਇਲੈਕਸ਼ਨ ਇਲੈਕਸ਼ਨ ਤੋਂ ਪਹਿਲਾਂ ਆਪਣੇ ਰੀਅਲ ਸਟੋਰੀ ਕਾਲਮ ਵਾਸਤੇ ਤੁਹਾਡੇ ਨਾਲ ਗੱਲ ਹੋਈ ਸੀ, ਤੁਸੀਂ ਕਹਿੰਦੇ ਬੱਲੂਆਣਾ ਦੇ ਪ੍ਰਸ਼ਾਸਨਿਕ ਦਫ਼ਤਰ ਸਾਰੇ ਵੱਖਰੇ ਲੈ ਕੇ ਆਵਾਂਗੇ ਆਪਾਂ, ਐਸਡੀਐਮ ਆਫਿਸ ਤੇ ਹੋਰ ਸਾਰੇ, ਉਹ ਉਹ ਕਿੱਥੇ ਤੱਕ ਪਹੁੰਚਿਆ ਕੰਮ ਹਾਲ ਤੱਕ?
ਉਹ ਨਹੀਂ ਆਏ ਹਜੇ ਤੱਕ ਉਹਨਾਂ ਨੂੰ।
ਉਹ ਬੜੀ ਜਲਦੀ ਆਣਗੇ, ਉਹ ਬੜੀ ਬੜੀ ਜਲਦੀ
ਉਹ ਲੋਕਾਂ ਨੂੰ ਹਾਲੇ ਵੀ ਖੱਜਲ ਖੁਆਰੀ ਹੁੰਦੀ ਬੱਲੂਆਣਾ ਦੇ ਲੋਕਾਂ ਨੂੰ।
ਇੱਕ ਜਿਹੜੇ ਦੋ ਸ਼ੂਟਰ ਹੈਗੇ ਸੀ, ਉਹ ਪਕੜੇ ਨਹੀਂ ਗਏ, ਚਲੋ ਅਲੱਗ ਗੱਲ ਹੈ, ਲੇਕਿਨ ਉਹਨਾਂ ਦੀ ਪਛਾਣ ਹੋ ਗਈ ਕਿ ਬੱਲੂਆਣੇ ਤੋਂ ਅੱਗੇ ਹੋਰ ਇੱਕ ਤਾਂ ਹੋਰ ਤੋਂ ਹੈਗਾ ਸ਼ਕਤੀ ਮੁੰਡਾ ਦੱਸ ਰਹੇ ਜਿਹੜੇ ਹਾਂ, ਦੂਜਾ ਉਹਦੀ ਹਲੇ ਪਛਾਣ ਨਹੀਂ ਹੋਈ।
ਆਣਗੇ। ਦੇਖੋ, ਇਹ ਪੁਲਿਸ ਇਨਵੈਸਟੀਗੇਸ਼ਨ ਹੈ, ਉਹ ਆਪਾਂ ਮੈਂ ਜ਼ਿਆਦਾ ਇਹਦੇ ਤੇ ਬੋਲਾਂਗਾ ਨਹੀਂ, ਉਹ ਪੁਲਿਸ ਇਨਵੈਸਟੀਗੇਸ਼ਨ
ਸਰ, ਇੱਕ
ਬਾਕੀ ਇੱਕ ਗੱਲ
ਚ ਆ।
ਬੱਲੂਆਣੇ ਹਲਕੇ ਨੂੰ ਪੂਰਾ
ਤਾਂ
ਗੋਲਡੀ ਜੀ, ਪਿੰਡਾਂ ਦੇ ਵਿੱਚ ਸੇਮ ਦੀ ਸਮੱਸਿਆ ਬਹੁਤ ਹੈ।
ਸਿਵਲ ਹਸਪਤਾਲ ਲੱਗਦਾ ਹੈ। ਤੁਹਾਡੇ ਪੂਰੇ ਬੱਲੂਆਣੇ ਹਲਕੇ ਦੇ ਲੋਕ ਸਿਵਲ ਹਸਪਤਾਲ ਅਬੋਹਰ ਆਉਂਦੇ ਨੇ। ਸਾਢੇ ਤਿੰਨ ਸਾਲ ਦੇ ਵਿੱਚ ਇੱਕ ਵੀ ਡਾਕਟਰ ਉਪਲਬਧ ਨਹੀਂ ਕਰਵਾ ਪਾਈ, ਜਿਹਦੇ ਕਰਕੇ ਰੋਜ਼ ਹੰਗਾਮਾ ਹੁੰਦਾ ਹੈ। ਕੀ ਕਹੋਗੇ ਉਹਦੇ ਬਾਰੇ?
ਨਹੀਂ, ਮੈਂ ਕੱਲ ਹਸਪੀਟਲ ਗਿਆ ਸੀ, ਆਪਣੇ ਐਸਐਮਓ ਨਾਲ ਮਿਲਿਆ ਔਰ ਡਾਕਟਰ ਗਗਨ ਜੀ ਨੂੰ ਵੀ ਮਿਲਿਆ। ਮੈਂ ਉਹਨਾਂ ਨੂੰ ਕਿਹਾ ਸੀ ਵੀ ਜਿਹੜੀ ਜਿਹੜੀ ਵੀ ਤੁਹਾਡੀ ਰਿਕੁਆਇਰਮੈਂਟਸ ਆ, ਮੈਨੂੰ ਲਿਖ ਕੇ ਭੇਜੋ, ਮੈਂ ਹੈਲਥ ਮਿਨਿਸਟਰ ਸਾਹਿਬ ਔਰ ਸੀਐਮ ਸਾਹਿਬ ਨਾਲ ਅ, ਮਿਲ ਕੇ ਗੱਲ ਕਰਾਂਗਾ।
ਬਾਕੀ ਗੋਲਡੀ ਜੀ, ਇੱਕ ਗੱਲ ਤਾਂ ਕਲੀਅਰ ਹੈ ਜੀ, ਇਸ ਕੇਸ ਦੇ ਵਿੱਚ ਸੰਜੇ ਵਰਮਾ ਹੱਤਿਆ ਕਾਂਡ 'ਚ ਕਿਤੇ ਨਾ ਕਿਤੇ ਤਾਂ ਵਰਮਾ ਪਰਿਵਾਰ ਨੂੰ ਕੋਈ ਨਾ ਕੋਈ ਇਹਦਾ ਡਰ ਸਤਾ ਰਿਹਾ, ਗੱਲ ਨਹੀਂ ਉਹ ਦੱਸ ਰਹੇ, ਐਵੇਂ ਨਹੀਂ ਹੁੰਦੀ। ਇਹ ਗੱਲ ਬਾਹਰ ਆਣੀ ਚਾਹੀਦੀ ਹੈ। ਐਕਚੁਅਲੀ ਪਬਲਿਕ ਵੀ ਇਹ ਵਾਰ-ਵਾਰ ਪੁੱਛਦੀ ਹੈ ਕਿ ਕੋਈ ਸਰਕਾਰ ਵੀ ਨਹੀਂ ਇਸ ਚੀਜ਼ 'ਚ ਸਕਸੈਸ ਹੋ ਪਾਈ, ਪੁਲਿਸ ਵੀ ਨਹੀਂ ਸਕਸੈਸ ਹੋ ਰਹੀ ਤੇ ਉਹ ਵਰਮਾ ਪਰਿਵਾਰ ਵੀ ਨਹੀਂ ਦੱਸ ਰਿਹਾ ਜੀ। ਗੱਲ ਤਾਂ ਪਤਾ ਲੱਗਣੀ ਚਾਹੀਦੀ ਹੈ ਨਾ ਕਿ ਆਖਿਰਕਾਰ ਉਹਨਾਂ ਨੂੰ ਇਹਦੀ ਕੀ ਪ੍ਰੋਬਲਮ ਆਈ ਸੀ ਜਿਹੜੀ ਕਹਾਣੀ ਇੱਥੋਂ ਤੱਕ ਪਹੁੰਚੀ। ਕੋਈ ਬੰਦਾ ਸਿੱਧਾ ਆ ਕੇ ਕਿਸੇ ਦੇ ਮੂੰਹ ਤੋਂ ਗੋਲੀ ਮਾਰਦਾ ਨਹੀਂ ਹੈ, ਕੋਈ ਨਾ ਕੋਈ ਗੱਲ ਤਾਂ ਹੈ।
ਦੇਖੋ, ਇਹ ਮੇਰੀ ਜੋ ਕੱਲ ਮੇਰੀ ਕੱਲ ਮੇਰੀ ਕੱਲ ਵੀ ਗੱਲ ਹੋਈ ਹੈ ਔਰ ਕੱਲ ਵੀ ਉਹਨਾਂ ਨੇ ਕਿਹਾ ਵੀ ਸਾਨੂੰ ਅੱਜ ਤੋਂ ਪਹਿਲਾਂ ਕੋਈ ਜਿਹੜੀ ਥ੍ਰੈਟ ਕਾਲ ਨਹੀਂ ਆਈ ਹੈ।
ਇਹ ਤਾਂ ਡੀਆਈਜੀ ਸਾਹਿਬ ਵੀ ਕਹਿ ਚੁੱਕੇ ਆ ਕਿ ਕਹਾਣੀ ਹੈਗੀ ਹੈ।
ਹੁਣ ਗੋਡ ਨੋਜ਼ ਕਿਉਂ ਨਹੀਂ ਦੱਸ ਰਹੇ। ਜੇ ਕੋਈ ਗੱਲ ਹੈ ਤਾਂ ਅ, ਅ, ਜਦੋਂ ਇਹ ਹਤਿਆਰੇ ਪਕੜੇ ਜਾਣਗੇ, ਆਰੋਪੀ ਪਕੜੇ ਜਾਣਗੇ, ਪੁਲਿਸ ਇਨਵੈਸਟੀਗੇਸ਼ਨ ਹੋਏਗੀ, ਉਹ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ।
ਸਰ, ਬੱਲੂਆਣਾ ਹਲਕਾ ਪਿੰਡਾਂ ਦਾ ਹਲਕਾ ਹੈਗਾ ਜੀ। ਪਿੰਡਾਂ ਦੇ ਹਲਕੇ ਦੇ ਵਿੱਚ ਇਸ ਵਕਤ ਇੱਕ ਨਕਲੀ ਡੀਏਪੀ ਖਾਦ ਦਾ ਮੁੱਦਾ ਬਹੁਤ ਉੱਠ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਐਫ ਆਈ ਆਰ ਰਜਿਸਟਰਡ ਹੋ ਗਈ ਹੈ। ਮੇਰੇ ਖਿਆਲ ਨਾਲ ਦੋ ਬੰਦੇ ਜਿਹੜੇ ਸੂਰਤ ਤੋਂ ਵੀ ਅਰੈਸਟ ਕਰ ਲਿਆ, ਐਫ I R lodge ਹੋ ਗਈ ਉਹਨਾਂ ਦੀ।
ਸੇਮ ਦੀ ਸਮੱਸਿਆ ਬਹੁਤ ਜ਼ਿਆਦਾ ਹੈ ਜੀ ਕਿਸਾਨਾਂ ਨੂੰ, ਸੇਮ ਦੀ ਸਮੱਸਿਆ ਕਰਕੇ।
ਹਾਂ ਐਮਐਲਏ ਸਾਹਿਬ, ਜਿਹੜਾ ਤੁਹਾਡਾ ਇਹ ਦਿਹਾਤੀ ਹਲਕਾ, ਇੱਕ ਮਿੰਟ, ਇੱਕ ਮਿੰਟ, ਇੱਕ ਹੀ ਹੈ ਸੇਮ। ਇਹ ਦਿਹਾਤੀ ਹਲਕਾ ਹੈ। ਇਸ ਦੇ ਚਾਲੀ ਪਿੰਡਾਂ ਦੇ ਸੇਮ ਜਿਹੜੇ ਕਹਿੰਦੇ ਦੋ ਹਜ਼ਾਰ ਸੋਲਾਂ ਚ ਬਾਦਲਾਂ ਨੇ ਸੇਮ ਲਿਆ ਸੀ, ਪੁੱਠੇ ਸੇਮ ਨਾਲੇ ਕੱਢਦੇ। ਇਸ ਟਾਈਮ ਚਾਲੀ ਪਿੰਡ ਜਿਹੜੇ ਬਾਗਬਾਨੀ ਹਿੰਦੁਸਤਾਨ ਦੀ ਪੈਂਹਠ ਪਰਸੈਂਟ ਹੁੰਦੀ, ਉਹ ਬਾਗ ਉੱਜੜ ਗਏ ਆ। ਕਿਸਾਨ ਵਿਚਾਰੇ ਤਿੰਨ ਚਾਰ ਕਿੱਲਿਆਂ ਦੇ ਦਿਹਾੜੀਆਂ ਕਰ ਰਹੇ ਆ। ਤੁਸੀਂ ਤਿੰਨ ਸਾਲ ਦੇ ਵਿੱਚ ਇਹ ਸੇਮ ਦੇ ਖਾਤਮੇ ਲਈ ਕੀ ਕੀਤਾ ਜਾਂ ਕੀ ਕਰ ਰਹੇ ਹੋ?
ਅਸੀਂ ਜਿਹੜੇ ਬੱਲੂਆਣਾ ਹਲਕੇ ਦੇ ਚੌਵੀ ਪਿੰਡ ਆ, ਉਹ ਸੇਮਗ੍ਰਸਤ ਘੋਸ਼ਿਤ ਕਰਵਾਤੇ ਆ ਔਰ ਬੜੀ ਜਲਦੀ ਉੱਥੇ ਸੇਮ ਦੇ ਖਾਤਮੇ ਵਾਸਤੇ ਆ ਉਹ ਫੰਡ ਆ ਰਹੇ ਆ। ਉੱਥੇ ਪੰਪ ਲੱਗ ਰਹੇ ਨੇ ਹਰੇਕ ਪਿੰਡ ਦੇ ਵਿੱਚ, ਅਸੀਂ ਵੀਹ ਵੀਹ ਪੰਪ ਲਾ ਰਹੇ ਆ ਤਾਂ ਕਿ ਜਿਹੜਾ ਪਾਣੀ ਲਿਫਟ ਕਰਕੇ ਉਹ ਸੇਮ ਨਾਲੇ 'ਚ ਪਾਇਆ ਜਾਵੇ।
ਬੱਲੂਆਣੇ ਹਲਕੇ ਦੇ ਵਿੱਚ ਕਈ ਮਾਈਨਰ ਹੈਗੀਆਂ ਹੈਗੀਆਂ ਨੇ ਜਿਹੜੀਆਂ ਹੁਣੇ ਵੀ ਪੱਕੀ ਨਹੀਂ ਹੋਈਆਂ ਜੀ, ਉਹਨਾਂ ਬਾਰੇ ਕੋਈ ਫੰਡ ਆਉਣਗੇ? ਜਿਵੇਂ ਲੰਬੀ ਮਾਈਨਰ ਬਾਰ-ਬਾਰ ਟੁੱਟ ਜਾਂਦੀ ਹੈ ਜੀ।
ਅਸੀਂ ਤਕਰੀਬਨ ਸੱਤ ਮਾਈਨਰਸ ਹੈ ਜਿਹੜੀਆਂ ਉਹ ਪੱਕੀਆਂ ਕਰਾਤੀਆਂ ਔਰ ਫਿਗਰ ਮੈਨੂੰ ਯਾਦ ਨਹੀਂ, ਸ਼ਾਇਦ ਤੀਹ ਤੋਂ ਚਾਲੀ ਕਰੋੜ ਰੁਪਏ ਦੀ ਲਾਗਤ ਨਾਲ ਸਾਡੀਆਂ ਸੱਤ ਮਾਈਨਰਸ ਹੈ ਜਿਹੜੀਆਂ ਉਹ ਨਵੀਆਂ ਬਣ ਚੁੱਕੀਆਂ ਔਰ ਤਕਰੀਬਨ ਅਸੀਂ ਚਾਲੀ ਕਰੋੜ ਰੁਪਏ ਦੀ ਲਾਗਤ ਨਾਲ ਬੱਲੂਆਣਾ ਹਲਕੇ ਦੇ ਵਿੱਚ ਖਾਲ ਬਣਾਏ ਆ ਔਰ ਹੁਣ ਵੀ ਅ, ਸਾਡੀਆਂ ਪ੍ਰਪੋਜ਼ਲ ਜਾ ਰਹੀਆਂ ਨਵੇਂ ਖਾਲਿਆਂ ਵਾਸਤੇ। ਜਿਹੜੇ ਮਾਈਨਰਸ ਰਹਿ ਗਏ, ਉਹ ਵੀ ਅਸੀਂ ਬਣਾ ਕੇ ਦਿਆਂਗੇ। ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਧੰਨਵਾਦ।